ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਸੜਕ ਸੁਰੱਖਿਆ ਫੋਰਸ ਸੜਕ ਹਾਦਸਿਆਂ ਦੌਰਾਨ ਵਰਦਾਨ ਸਾਬਿਤ ਹੋ ਰਹੀ ਹੈ, ਜਿਸ ਨੇ ਸਿਰਫ ਛੇ ਮਿੰਟ ਉਨੱਤੀ ਸੈਕਿੰਡ 'ਚ ਹਾਦਸਿਆਂ ਵਾਲੀ ਥਾਂ ਪਹੁੰਚ ਕੇ ਰਿਕਾਰਡ ਬਣਾਇਆ ਤੇ ਕਈ ਕੀਮਤੀ ਜਾਨਾਂ ਬਚਾਈਆਂ।
ਮੈਂ lady constable Arshdeep Kaur, route number ਨੱਬੇ ਤਿੰਨ ਸੌ ਦੋ, ਜੋ ਕਿ ਅ, ਪੰਚਕੂਲਾ ਬੈਰੀਅਰ ਤੋਂ ਅਜ਼ੀਜ਼ਪੁਰ ਟੋਲ ਪਲਾਜ਼ਾ ਤੱਕ ਤਾਇਨਾਤ ਹਾਂ। ਇਹ ਜਿਹੜੀ ਸਾਡੀ ਸਰਵਿਸ ਹੈ ਜੀ, ਇਹ ਚੌਵੀ ਇੰਟੂ ਸੱਤ ਆਵਰਸ ਤੱਕ ਚੱਲਦੀ ਹੈ ਜੀ।
ਕਿਸੇ ਤਰ੍ਹਾਂ ਦਾ ਕੋਈ ਐਕਸੀਡੈਂਟ ਹੋ ਗਿਆ ਹੈ, ਉੱਥੇ ਅਸੀਂ ਵਿਦਇਨ ਫਾਈਵ ਮਿੰਟ 'ਚ ਅਸੀਂ ਪਹੁੰਚ ਜਾਂਦੇ ਹਾਂ ਵੀ ਜਿਸ ਤਰ੍ਹਾਂ ਦੀ ਫਸਟ ਏਡ ਵਗੈਰਾ ਉਹਨੂੰ ਦੇਣੀ ਹੁੰਦੀ ਹੈ, ਅਸੀਂ ਉਹਨੂੰ ਦੇ ਦਿੰਦੇ ਹਾਂ। ਕੋਈ ਜ਼ਿਆਦਾ ਮੇਜਰ ਹੁੰਦਾ, ਫਿਰ ਜਿਹੜਾ ਕੋਈ ਨੇੜਲੇ ਸਾਡਾ ਕੋਈ ਹਸਪੀਟਲ ਹੁੰਦਾ, ਉੱਥੇ ਅਸੀਂ ਉਹਨੂੰ ਐਡਮਿਟ ਕਰਾ ਦਿੰਦੇ ਹਾਂ।
ਅਸੀਂ ਬਹੁਤ ਵਾਰੀ ਵੇਖਦੇ ਹਾਂ ਜੀ, ਕਿਤੇ ਐਕਸੀਡੈਂਟ ਹੋ ਜਾਂਦਾ, ਉੱਥੇ ਆਮ ਪਬਲਿਕ ਉਸ ਐਕਸੀਡੈਂਟ ਨੂੰ ਹੱਥ ਨਹੀਂ ਪਾਉਂਦੀ। ਐਸਐਸਐਫ ਟੀਮ ਮੌਕੇ ਤੇ ਪਹੁੰਚਦੀ ਆ, ਜੇ ਕੋਈ ਜ਼ਖਮੀ ਹੋਵੇ ਉਸ ਨੂੰ ਔਨ the spot ਆਪਾਂ ਫਸਟ ਏਡ ਦਿੰਦੇ ਆ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦਾ ਮਕਸਦ ਪੰਜਾਬ ਦੇ ਲੋਕਾਂ ਨੂੰ ਇੱਕ ਸੁਰੱਖਿਅਤ ਮਾਹੌਲ ਮੁਹੱਈਆ ਕਰਵਾਉਣਾ ਹੈ।
ਹਰ ਤੀਹ ਕਿਲੋਮੀਟਰ ਬਾਅਦ ਇੱਕ ਗੱਡੀ ਤੁਹਾਨੂੰ ਆਉਂਦੀ ਹੈ ਜਾਂਦੀ ਮਿਲੂਗੀ। ਕੋਈ ਟਰੱਕ ਖੜਾ ਖਰਾਬ ਹੋਇਆ, ਪੁੱਲ ਕਰਕੇ ਉਹਨੂੰ ਖਿੱਚ ਕੇ ਸਾਈਡ ਤੇ ਕਰ ਦਿੱਤਾ ਜਾਊਗਾ, ਕਿਉਂਕਿ ਗੱਡੀਆਂ ਇੰਨੀਆਂ ਤਕੜੀਆਂ ਨੇ, ਇਹ ਦੁਬਈ ਦੀ ਪੁਲਿਸ ਕੋਲ ਨੇ ਇਹ ਗੱਡੀਆਂ।
ਮਾਨਯੋਗ ਐਸਐਸਪੀ ਸਾਹਿਬ Patiala ਜੀ ਦੇ ਦਿਸ਼ਾ ਨਿਰਦੇਸ਼, ਜਿਹੜਾ ਕਿ ਅਸੀਂ ਅ, ਪਹਿਲੀ ਤਰੀਕ ਤੋਂ ਲੈ ਕੇ ਇਕੱਤੀ ਤਰੀਕ ਤੱਕ ਲਗਾਤਾਰ ਪਿੰਡਾਂ ਵਿੱਚ, ਸਕੂਲਾਂ ਵਿੱਚ, ਕਾਲਜਾਂ ਵਿੱਚ ਜਾ ਕੇ ਅਤੇ ਮੁਹੱਲਿਆਂ ਦੇ ਵਿੱਚ ਵੀ ਲੋਕਾਂ ਨੂੰ ਅਸੀਂ ਅਪੀਲ ਕਰ ਰਹੇ ਹਾਂ, ਅਵੇਅਰ ਕਰ ਰਹੇ ਹਾਂ। ਉਸੇ ਲੜੀ ਦੇ ਤਹਿਤ ਅੱਜ ਡੀਏਵੀ ਸਕੂਲ ਅ, ਆਪਣੇ Patiala ਵਿਖੇ ਜਿਹੜਾ ਅਸੀਂ ਇੱਥੇ ਏਡੀਟੀਓ ਸਾਹਿਬ ਜੀ, ਜਿਨ੍ਹਾਂ ਨੇ ਆਪਣੇ ਵਿਚਾਰ ਰੱਖੇ, ਲੋਕਾਂ ਨੂੰ ਅਸੀਂ ਅਪੀਲ ਕਰ ਰਹੇ ਹਾਂ ਖਾਸ ਕਰਕੇ ਕਿ ਬੱਚੇ ਜਿਹੜੇ ਆ ਸਾਡੇ ਅ, ਉਹ ਦੇਸ਼ ਦਾ ਭਵਿੱਖ ਹੈ। ਬਹੁਤ ਸਾਰੀਆਂ ਜਿਹੜੀਆਂ ਸਾਡੀਆਂ ਕੀਮਤੀ ਜਾਨਾਂ ਜਿਹੜੀਆਂ ਉਹ ਜਾ ਰਹੀਆਂ ਰੋਡ ਐਕਸੀਡੈਂਟ ਦੇ ਵਿੱਚ, ਜੋ ਕੈਲਕੂਲੇਸ਼ਨ ਕੀਤੀ ਗਈ ਹੈ ਕਿ ਛੋਟੀ ਉਮਰ ਦੇ ਬੱਚਿਆਂ ਦੇ ਐਕਸੀਡੈਂਟ ਹੁੰਦੇ ਆ। ਸੋ ਉਸ ਦੇ ਵਿੱਚ ਜਿਹੜੇ ਅੰਡਰ ਏਜ ਬੱਚੇ ਆ, ਅਠਾਰਾਂ ਸਾਲ ਤੋਂ ਘੱਟ, ਜਿਨ੍ਹਾਂ ਦਾ ਡਰਾਈਵਿੰਗ ਲਾਇਸੈਂਸ ਨਹੀਂ ਬਣਿਆ, ਅਦਰਵਾਈਜ਼ ਇਸ ਤਰ੍ਹਾਂ ਦਾ ਬੱਚਾ ਕੋਈ ਵੀ ਪਹਿਲੀ ਤਰੀਕ ਤੋਂ ਬਾਅਦ ਪਾਇਆ ਗਿਆ ਤਾਂ ਉਹਨਾਂ ਦੇ ਪੇਰੈਂਟਸ ਨੂੰ ਤਿੰਨ ਸਾਲ ਤੱਕ ਦੀ ਜੇਲ੍ਹ ਪਲੱਸ ਪੱਚੀ ਹਜ਼ਾਰ ਰੁਪਏ ਤੱਕ ਜੁਰਮਾਨਾ ਹੋ ਸਕਦਾ। ਔਰ ਜੇਕਰ ਕਿਸੇ ਨੇ ਮੰਗਵਾਂ ਕੋਈ ਵਹੀਕਲ ਦਿੱਤਾ ਅੰਡਰ ਏਜ ਬੱਚੇ ਨੂੰ, ਉਹ ਸੇਮ ਜਿਹੜੀ ਆ ਉਹ ਕਾਨੂੰਨੀ ਕਾਰਵਾਈ ਉਸ ਵਿਅਕਤੀ ਤੇ ਹੋਏਗੀ। ਸੋ ਮੇਰੀ ਅਪੀਲ ਹੈ ਕਿ ਅਸੀਂ ਬੱਚਿਆਂ ਨੂੰ ਬਿਲਕੁਲ ਜਿਹੜਾ ਹੈ ਅੰਡਰਏਜ ਉਹਨਾਂ ਨੂੰ ਕੋਈ ਵਹੀਕਲ ਨਹੀਂ ਦੇਣੇ। ਸੋ ਅੱਜ ਇੱਥੇ ਏਡੀਟੀਓ ਸਾਹਿਬ ਵੀ ਆਏ ਕਿ ਉਹਨਾਂ ਨੂੰ ਮੈਂ ਅਪੀਲ ਕੀਤੀ ਕਿ ਆਪਾਂ ਜਿਹੜੇ ਹੈ ਕਿ ਕੁਛ ਸਪੈਸ਼ਲ ਕੈਂਪ ਲਗਾਈਏ, ਜਿਸ ਦੇ ਨਾਲ ਕਿ ਬੱਚਿਆਂ ਨੂੰ ਅਵੇਅਰ ਕਰ ਰਹੇ ਹਾਂ ਕਿ ਠੀਕ ਹੈ, ਸਾਡੇ ਬੱਚੇ ਆ ਜਿਨ੍ਹਾਂ ਨੇ ਸਕੂਲ ਜਾਣਾ ਹੁੰਦਾ, ਉਹ ਸੋਲਾਂ ਸਾਲ ਤੱਕ ਜਿਹੜਾ ਹੈਗਾ ਲਾਈਟ ਵਹੀਕਲ ਦਾ ਜਿਹੜਾ ਲਾਇਸੈਂਸ ਬਣਦਾ, ਉਹ ਅਸੀਂ ਲਾਇਸੈਂਸ ਬਣਾ ਕੇ ਜਲਦ ਤੋਂ ਜਲਦ ਬਣਾਉਣਗੇ, ਸਪੈਸ਼ਲ ਕੈਂਪ ਲਗਾਉਣਗੇ। ਸੋ ਪੇਰੈਂਟਸ ਨੂੰ ਚਾਹੀਦਾ ਕਿ ਕਿਉਂਕਿ ਅਸੀਂ ਨਾਕੇ ਤੇ ਕਈ ਵਾਰ ਦੇਖਦੇ ਹਾਂ, ਉਹ ਸਾਨੂੰ ਇਹ ਲੋਕ ਕਹਿੰਦੇ ਆ ਜਦੋਂ ਚਲਾਨ ਕੱਟਦੇ ਆ ਕਿ ਬੱਚਾ ਟਿਊਸ਼ਨ ਕਿਸ ਤੇ ਆਵੇ। ਸੋ ਲਾਈਟ ਵਹੀਕਲ ਤੇ ਹੀ ਬੱਚਿਆਂ ਨੂੰ ਦੇਣਾ ਚਾਹੀਦਾ, ਉਹਦਾ ਲਾਇਸੈਂਸ ਬਣਾਉਣਾ ਚਾਹੀਦਾ, ਸਪੈਸ਼ਲ ਕੈਂਪ ਵੀ ਲੱਗਣਗੇ। ਸੋ ਅਸੀਂ ਸਾਰੇ ਜਿਹੜੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੀਏ ਤੇ ਦੂਸਰਿਆਂ ਨੂੰ ਵੀ ਕਰਾਈਏ ਤਾਂ ਕਿ ਜਿਹੜੇ ਰੋਡ ਐਕਸੀਡੈਂਟ ਘੱਟ ਸਕਣ, ਸਾਡੀ ਕੀਮਤੀ ਜਾਨਾਂ ਬਚ ਸਕਣ।
ਹੁਣ ਤੱਕ ਕਿੰਨੇ ਕੁ ਸਕੂਲਾਂ ਦੇ ਵਿੱਚ ਅਵੇਅਰਨੈਸ ਹੋ ਚੁੱਕੀ ਹੈ?
ਆ ਮੈਂ ਅਣਗਿਣਤੀ ਹੈ, ਉਹ ਉਹਦੀ ਕਾਊਂਟਿੰਗ ਕਰਨੀ ਹੈ, ਅਸੀਂ ਲਾਸਟ ਦਿਨ ਕਾਊਂਟਿੰਗ ਕਰਕੇ ਤੁਹਾਨੂੰ ਦੇਵਾਂਗੇ ਕਿ ਰੋਜ਼ਾਨਾ ਜਿਹੜੀਆਂ ਵੱਖ ਵੱਖ ਟੀਮਾਂ ਸਾਡੇ ਜਿਹੜੇ ਪਾਤੜਾਂ ਇੰਚਾਰਜ ਆ, ਨਾਭਾ ਇੰਚਾਰਜ ਆ, ਉਹ ਇੰਚਾਰਜ ਵੀ ਵੱਖਰੇ ਤੌਰ ਤੇ ਲਗਾ ਰਹੇ ਆ। ਸਾਡਾ ਐਜੂਕੇਸ਼ਨ ਸੈੱਲ ਹੈ ਔਰ ਮੈਂ ਖੁਦ ਵੀ ਵੱਖ-ਵੱਖ ਜਗ੍ਹਾ ਤੇ ਜਿਸ ਤਰ੍ਹਾਂ ਅਵੇਅਰ ਕਰ ਰਿਹਾ। ਸੋ ਇਸੇ ਤਰ੍ਹਾਂ ਸਾਡੀ ਹੈ ਜਿਹੜੀ ਇਕੱਤੀ ਤਰੀਕ ਤੱਕ ਮੁਹਿੰਮ ਜਾਰੀ ਰਹੇ।
ਸਰ, ਪ੍ਰਾਈਵੇਟ ਸਕੂਲਾਂ ਤੇ ਸਰਕਾਰੀ ਸਕੂਲਾਂ ਦੇ ਨਾਲ ਨਾਲ ਕਾਲਜਾਂ ਦੇ ਵਿੱਚ ਵੀ ਅਵੇਅਰਨੈਸ ਕਰ ਰਹੇ?
ਬਿਲਕੁਲ, ਕਾਲਜਾਂ ਵਿੱਚ ਵੀ, ਸਕੂਲਾਂ ਵਿੱਚ ਵੀ, ਮੁਹੱਲਿਆਂ ਵਿੱਚ ਵੀ, ਔਰ ਤੁਸੀਂ ਦੇਖਿਆ ਹੀ ਹੈ ਕਿ ਅਸੀਂ ਚੌਂਕਾਂ ਦੇ ਵਿੱਚ ਵੀ ਜਦੋਂ ਟ੍ਰੈਫਿਕ ਰੈੱਡ ਲਾਈਟ ਤੇ ਲੋਕ ਰੁਕਦੇ ਆ, ਉੱਥੇ ਵੀ ਸਪੈਸ਼ਲ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਤਾਂ ਕਿ ਕੋਈ ਇਹ ਵਿਅਕਤੀ ਨਾ ਕਵੇ ਸਾਨੂੰ ਪਤਾ ਨਹੀਂ ਲੱਗ ਸਕਿਆ।
ਸਰ, ਇਹਦੇ ਲਈ ਬੱਚਿਆਂ ਨੂੰ, ਜਿਹੜੇ ਪੇਰੈਂਟਸ ਨੇ, ਉਹਨਾਂ ਨਾਲ ਵੀ ਅਵੇਅਰਨੈਸ ਦਾ ਕੈਂਪ ਜਿਹੜਾ ਹੈਗਾ ਉਹ ਲਗਾਇਆ ਜਾ ਰਿਹਾ?
ਬਿਲਕੁਲ, ਦੇਖੋ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਰੋਜ਼ਾਨਾ ਲੋਕ ਦੇਖ ਰਹੇ ਹਜ਼ਾਰਾਂ, ਔਰ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਹਰ ਜਗ੍ਹਾ ਪਹੁੰਚਦੇ ਹੋ ਤੇ ਅਸੀਂ ਜੇ ਕੋਈ ਸੈਂਕੜੇ ਜਾਂ ਹਜ਼ਾਰ ਬੰਦੇ ਦੇ ਬੱਚਿਆਂ ਵਿੱਚ ਦੱਸ ਰਹੇ ਹਾਂ ਕਿ ਉਹ ਲੱਖਾਂ ਲੋਕ ਸੁਣ ਰਹੇ ਆ, ਦੇਖ ਰਹੇ ਆ, ਔਰ ਫਿਰ ਵੀ ਜੇ ਕੋਈ ਗਲਤੀ ਕਰੇਗੀ ਕਰੇਗਾ ਤਾਂ ਉਹਨੂੰ ਜਿਹੜਾ ਨਹੀਂ ਬਖਸ਼ਿਆ।
ਮੇਰਾ ਨਾਮ ਪਰਿਮਿਤਾ ਹੈ ਐਂਡ ਅਸੀਂ ਡੀਏਵੀ ਪਬਲਿਕ ਸਕੂਲ Patiala ਤੋਂ ਹਾਂ। ਅੱਜ ਸਾਡਾ Traffic rules and signals ਤੇ ਸੈਸ਼ਨ ਹੋਇਆ ਸੀ, ਜਿਸ ਵਿੱਚ ਸਾਨੂੰ ਡਿਫਰੈਂਟ ਟ੍ਰੈਫਿਕ ਟ੍ਰੈਫਿਕ ਸਿਗਨਲਸ ਬਾਰੇ ਵੀ ਦੱਸਿਆ ਗਿਆ ਹੈ, ਉਹਨਾਂ ਦੇ ਇੰਪੈਕਟਸ ਬਾਰੇ, ਉਹਨਾਂ ਨੂੰ ਨਾ ਫੋਲੋ ਕਰਨ ਦੇ ਨੁਕਸਾਨਾਂ ਬਾਰੇ ਵੀ ਦੱਸਿਆ ਗਿਆ ਹੈ। ਨਾਲੇ ਜਿਹੜੀ ਫਸਟ ਅਗਸਤ ਤੋਂ ਨਈ ਸਕੀਮ ਇੰਪਲੀਮੈਂਟ ਕਰੀ ਜਾ ਰਹੀ ਹੈ, ਉਹਦੇ ਬਾਰੇ ਵੀ ਦੱਸਿਆ ਦੱਸਿਆ ਗਿਆ ਹੈ ਵੀ ਕਿਵੇਂ ਕੀ ਸਜ਼ਾ ਹੋ ਸਕਦੀ ਹੈ ਜੇ ਅਸੀਂ ਉਹਨਾਂ ਰੂਲਸ ਨੂੰ ਫੋਲੋ ਨਹੀਂ ਕਰਾਂਗੇ, ਤੇ ਜੇ ਅਸੀਂ ਡਰਾਈਵ ਕਰ ਵੀ ਰਹੇ ਹਾਂ, ਉਸ ਸਮੇਂ ਸਾਨੂੰ ਕਿਹੜੇ ਕਿਹੜੇ ਰੂਲਸ ਫੋਲੋ ਕਰਨੇ ਚਾਹੀਦੇ ਹੈ। ਉਹਨਾਂ ਸਾਰਿਆਂ ਬਾਰੇ ਸਾਨੂੰ ਡੀਪਲੀ ਬਹੁਤ ਹੀ ਥੋਰੋ ਨੌਲੇਜ ਦਿੱਤੀ ਗਈ ਹੈ। ਹਾਂਜੀ, ਅਠਾਰਾਂ ਤੋਂ ਬਾਅਦ ਹੀ ਡਰਾਈਵਿੰਗ ਅਲਾਊਡ ਹੈ। ਸੋਲਾਂ ਤੋਂ ਅਠਾਰਾਂ ਜਿਹੜੇ ਬੱਚੇ ਮੋਸਟਲੀ ਡਰਾਈਵ ਕਰਦੇ ਹੈ, ਉਹਨਾਂ ਨੂੰ ਹੁਣ ਡਰਾਈਵਿੰਗ ਅਲਾਊਡ ਨਹੀਂ ਹੈ। ਲਾਇਸੈਂਸ ਬਣਨ ਤੋਂ ਬਾਅਦ ਹੀ ਸਿਰਫ driving, two and four vehicles driving allowed ਹੈ। ਹਾਂਜੀ, ਜੇ ਕੋਈ ਬੱਚਾ ਅੰਡਰ ਏਜ ਡਰਾਈਵਿੰਗ ਫੋਲੋ ਕਰਦਾ ਪਕੜਾ ਗਿਆ ਤਾਂ ਪੱਚੀ ਹਜ਼ਾਰ ਦਾ ਜੁਰਮਾਨਾ ਲੱਗੇਗਾ, ਨਾਲ ਪੇਰੈਂਟਸ ਨੂੰ ਤਿੰਨ ਸਾਲ ਦੀ ਜੇਲ੍ਹ ਵੀ ਹੋ ਸਕਦੀ ਹੈ।
सर, आज पुलिस डिपार्टमेंट और ट्रैफिक डिपार्टमेंट की तरफ से एक बहुत अच्छा इंडक्टिव और इंटरैक्टिव सेशन बच्चों के लिए ऑर्गेनाइज किया गया है, जिसके अंतर्गत बच्चों को ट्रैफिक नियमों के अनुसार जो भी रूल्स एंड रेगुलेशंस हैं, उनको फॉलो करने के लिए इंडक्ट किया गया है। ऑनरेबल डी एस पी ट्रैफिक सरदार करनैल सिंह जी और उनके साथ हमारे स्टेट अवार्डी गुरजाब सिंह जी और हमारे ए टी ओ साहब मिस्टर राहुल, उन सभी उनकी टीम ने आके बच्चों को बहुत अच्छे तरीके से समझाया कि कैसे हम अपनी सेफ्टी एंड सिक्योरिटी इंश्योर कर सकते हैं और इस कंट्रीब्यूशन में D A V public school Patiala equally contribute कर रहा है और बच्चों को इंडक्ट कर रहा है कि हमें कैसे सेफ एंड सिक्योर रहना। हम हर रोज मॉर्निंग असेंबली में through different sessions in the classroom हम बच्चों को इंडक्ट करते हैं रिगार्डिंग Traffic rules. कितने सालों से हम लोग ट्रैफिक डिपार्टमेंट के साथ मिलकर ये कैंपेन कर रहे हैं और आगे भी करते हैं। कॉन्टिन्यूस पेरेंट्स को सर्कुलर जाते हैं स्कूल की तरफ से और हमेशा जो भी रूल्स एंड रेगुलेशन, जैसे नया लॉ आया, उसके प्रति भी हम खुद पेरेंट्स से बात करके उनको इंडक्ट करते रहते हैं।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।